शर्म सी आती है इस वतन को वतन कहते हुए। ਇਹ ਸ਼ਬਦ ਅੱਜ ਤੋਂ ਕਈ ਦਹਾਕੇ ਪਹਿਲਾਂ ਸਰ ਮੁਹੰਮਦ ਇਕਬਾਲ ਨੇ ਕਹੇ ਸਨ। ਅੱਜ ਵੀ ਕਈ ਵਾਰ ਐਸੀਆਂ ਘਟਨਾਵਾਂ ਵਾਪਰ ਜਾਂਦੀਆਂ ਨੇ, ਜਿਨ੍ਹਾਂ ਘਟਨਾਵਾਂ ਨੂੰ ਦੇਖ ਕੇ, ਸੁਣ ਕੇ ਮਨ ਕੰਬ ਜਾਂਦਾ ਹੈ, ਹਿਰਦਾ ਕੰਬ ਜਾਂਦਾ ਹੈ ਤੇ ਸੱਚਮੁੱਚ ਇਸ ਵਤਨ ਨੂੰ ਵਤਨ ਕਹਿੰਦਿਆਂ ਹੋਇਆਂ ਅੱਜ ਵੀ ਸ਼ਰਮ ਆਉਣ ਲੱਗ ਪੈਂਦੀ ਹੈ। ਅੱਜ ਇੱਕ ਐਸੀ ਘਟਨਾ ਦਾ ਜ਼ਿਕਰ ਤੁਹਾਡੇ ਸਾਹਮਣੇ ਕਰ ਰਹੇ ਹਾਂ, ਜਿਹੜੀ ਘਟਨਾ ਝਾਰਖੰਡ ਦੀ ਧਰਤੀ ਦੇ ਉੱਤੇ ਵਾਪਰੀ। ਉਹ ਧਰਤੀ ਜਿਸ ਨੂੰ ਦੇਵਲੋਕ ਕਿਹਾ ਜਾਂਦਾ ਹੈ, ਜਿਸ ਨੂੰ ਦੇਵਤਿਆਂ ਦੀ ਧਰਤੀ ਕਿਹਾ ਜਾਂਦਾ ਹੈ, ਉਸ ਧਰਤੀ ਦੇ ਉੱਪਰ ਇੱਕ 28 ਕੁ ਸਾਲ ਦੀ ਨੌਜਵਾਨ ਲੜਕੀ ਆਪਣੇ ਪਤੀ ਦੇ ਨਾਲ ਆਪਣੀ ਟਰੈਵਲਿੰਗ, ਆਪਣੀ ਯਾਤਰਾ ਦੇ ਦੌਰਾਨ ਆਉਂਦੀ ਹੈ ਔਰ ਉਸ ਬੱਚੀ ਨਾਲ ਸੱਤ ਰਾਖਸ਼ ਸ਼ੈਤਾਨ ਰਲ ਕੇ ਗੈਂਗ ਰੇਪ ਕਰਦੇ ਨੇ, ਸਮੂਹਕ ਬਲਾਤਕਾਰ ਕੀਤਾ ਜਾਂਦਾ ਹੈ। ਉਸ ਨੌਜਵਾਨ ਬੱਚੀ ਦੀਆਂ ਚੀਖਾਂ ਦੀ ਆਵਾਜ਼ ਕਿਸੇ ਸੋਸ਼ਲ ਮੀਡੀਆ, ਕਿਸੇ ਵੱਡੇ ਪੱਤਰਕਾਰ ਨੂੰ ਸੁਣਾਈ ਨਹੀਂ ਦਿੱਤੀ। ਉਹ ਬੱਚੀ ਨੇ ਰੋ ਰੋ ਕੇ, ਉਹਦੇ ਪਤੀ ਨੇ, ਤੁਹਾਨੂੰ ਇੱਕ ਵੀਡੀਓ ਦਿਖਾਉਣੇ ਆ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
En la tienda nos han golpeado, nos han puesto el cuchillo en el cuello, que me iban a matar, y a Fernanda la han violado. Siete, siete tíos. Hijos de puta.
Pues bueno, ya os contaremos más.
Os contaremos más.
Vamos a ver qué tal estamos con la policía.
Hemos ido al hospital allí.
Aquí en India.
Hemos dormido en un hospital allí, nos han dejado dormir allí. Hemos metido la moto dentro del hospital y ahora nos han traído a 80, a unos 60, 70 kilómetros a otra ciudad, a otro hospital para hacer las pruebas del ADN de Fernanda y todo. Bueno. Han reventado la boca. Dios, estamos en el hospital. Dios.
ਅੱਜ ਗੱਲਬਾਤ ਕਰਾਂਗੇ ਇਸ ਸਾਰੀ ਘਟਨਾ ਦੀ। ਚਲਦੀ ਚਲਦੀ ਇਹ ਵੀਡੀਓ ਸ਼ੇਅਰ ਕਰ ਦਿਓ, ਕਿਉਂਕਿ ਗੋਦੀ ਮੀਡੀਆ, ਸਰਕਾਰੀ ਮੀਡੀਆ ਅੰਬਾਨੀ ਦੇ ਪੁੱਤਰ ਦੇ ਵਿਆਹ ਦੇ ਉੱਤੇ ਇੰਨਾ ਕੁ ਬਿਜ਼ੀ ਹੋ ਚੁੱਕਿਆ ਹੈ ਕਿ ਇੱਕ ਅੱਤ ਦੇ ਦੁੱਖਾਂ ਦੇ ਵਿੱਚ, ਮੁਸੀਬਤਾਂ ਦੇ ਵਿੱਚ ਤੇ ਸਮੂਹਕ ਬਲਾਤਕਾਰ ਦਾ ਦਰਦ ਝੇਲਦੀ ਹੋਈ ਇਸ ਨੌਜਵਾਨ ਬੱਚੀ ਦੀਆਂ ਚੀਖਾਂ ਗੋਦੀ ਤੇ ਮੋਦੀ ਮੀਡੀਆ ਕੋਲ ਅਜੇ ਤੱਕ ਨਹੀਂ ਪਹੁੰਚੀਆਂ। ਇਸ ਕਰਕੇ ਤੁਹਾਡੇ ਰਾਹੀਂ ਅਸੀਂ ਇਹ ਆਵਾਜ਼ ਸਭ ਤੱਕ ਪਹੁੰਚਾਉਣਾ ਚਾਹੁੰਦੇ ਹਾਂ। ਚਲਦੀ ਚਲਦੀ ਇਹ ਵੀਡੀਓ ਸ਼ੇਅਰ ਕਰ ਦਿਓ। ਮੈਂ ਹਾਂ SukhveerSinghChaina। ਦਰਸ਼ਕੋ, ਭਾਰਤ ਨੂੰ ਦੇਵਤਿਆਂ ਦੀ ਧਰਤੀ ਕਿਹਾ ਜਾਂਦਾ ਹੈ, ਗੁਰੂਆਂ, ਪੀਰਾਂ, ਰਿਸ਼ੀਆਂ, ਮੁਨੀਆਂ ਦੀ ਧਰਤੀ ਕਿਹਾ ਜਾਂਦਾ ਹੈ ਤੇ ਹਰ ਇੱਕ ਭਾਰਤੀ ਇਸ ਗੱਲ ਦੇ ਉੱਤੇ ਮਾਣ ਕਰਦਾ ਹੈ ਕਿ ਮੈਂ ਇਸ ਧਰਤੀ ਦੇ ਉੱਤੇ ਰਹਿਣ ਵਾਲਾ ਹਾਂ, ਮੈਂ ਭਾਗਾਂ ਵਾਲਾ ਹਾਂ। ਪਰ ਕਈ ਵਾਰ ਐਸੀਆਂ ਘਟਨਾਵਾਂ ਇਸ ਧਰਤੀ ਦੇ ਉੱਤੇ ਹੁੰਦੀਆਂ ਨੇ ਕਿ ਸੱਚਮੁੱਚ ਇਸ ਧਰਤੀ ਨੂੰ, ਇਸ ਦੇਸ਼ ਨੂੰ ਆਪਣਾ ਕਹਿੰਦਿਆਂ ਹੋਇਆਂ ਸ਼ਰਮ ਆਉਣ ਲੱਗ ਪੈਂਦੀ ਹੈ।
ਬ੍ਰਾਜ਼ੀਲ ਦੀ ਇੱਕ ਨੌਜਵਾਨ 28 ਕੁ ਸਾਲਾਂ ਦੀ ਲੜਕੀ ਨੰਦਾ ਫਰਨੈਂਡਾ, ਤੁਸੀਂ ਇੰਸਟਾਗ੍ਰਾਮ ਦੇ ਉੱਪਰ ਜਾਓ, Fernanda4ever ਨਾਂ ਦਾ ਉਹ ਪੇਜ ਵੀ ਚਲਾਉਂਦੀ ਹੈ, ਲੱਖਾਂ ਫੋਲੋਅਰ ਨੇ ਉਹਦੇ। ਆਪਣੇ ਪਤੀ ਵਿਸੈਂਟ ਦੇ ਨਾਲ, ਆਪ ਉਹ ਬ੍ਰਾਜ਼ੀਲੀ ਹੈ, ਉਹਦਾ ਪਤੀ ਸਪੈਨਿਸ਼ ਹੈ, ਉਹ ਮੋਟਰਸਾਈਕਲ ਦੇ ਉੱਪਰ ਯਾਤਰਾਵਾਂ ਕਰਦੇ ਨੇ। 66 ਦੇਸ਼ਾਂ ਦੇ ਵਿੱਚ ਉਹ ਘੁੰਮ ਚੁੱਕੇ ਨੇ। ਅਫਗਾਨਿਸਤਾਨ, ਪਾਕਿਸਤਾਨ, ਜਿਸ ਨੂੰ ਅਸੀਂ ਭਾਰਤ ਦੇ ਲੋਕ, ਬਹੁਗਿਣਤੀ ਜਿਹੜੇ ਲੋਕ ਨੇ, ਉਹ ਬਹੁਤ ਬੁਰੇ ਦੇਸ਼ ਮੰਨਦੇ ਨੇ। ਈਰਾਨ, ਇਰਾਕ, ਮੁਸਲਮਾਨੀ ਦੇਸ਼ਾਂ ਦੀਆਂ ਵੀ ਉਹਨਾਂ ਨੇ ਯਾਤਰਾਵਾਂ ਕੀਤੀਆਂ, ਪਰ ਕਦੇ ਵੀ ਉਹਨਾਂ ਨੂੰ ਖਤਰਾ ਮਹਿਸੂਸ ਨਹੀਂ ਹੋਇਆ, ਕਦੇ ਵੀ ਕਿਸੇ ਨੇ ਉਹਨਾਂ ਵੱਲ ਬੁਰੀ ਨਜ਼ਰ ਨਾਲ ਨਹੀਂ ਦੇਖਿਆ। ਪਿਛਲੇ ਦਿਨਾਂ ਦੇ ਵਿੱਚ ਫਰਨੈਂਡਾ ਆਪਣੇ ਪਤੀ ਦੇ ਨਾਲ ਹਿੰਦੁਸਤਾਨ ਦੇ ਵਿੱਚ ਦਾਖਲ ਹੁੰਦੀ ਹੈ, ਇੱਥੋਂ ਦੇ ਸੱਭਿਆਚਾਰ ਨੂੰ ਦਿਖਾਉਂਦੀ ਹੈ ਆਪਣੀਆਂ ਵੀਡੀਓਜ਼ ਦੇ ਰਾਹੀਂ, ਇੱਥੋਂ ਦੇ ਧਾਰਮਿਕ ਸਥਾਨਾਂ ਨੂੰ ਵੀ ਉਹ ਦੇਖਦੀ ਹੈ, ਲੋਕਾਂ ਨੂੰ ਦਿਖਾਉਂਦੀ ਹੈ ਆਪਣੇ ਲੋਕਾਂ ਨੂੰ ਸੋਸ਼ਲ ਮੀਡੀਆ ਦੇ ਰਾਹੀਂ। ਤੇ ਚਲਦੀ ਚਲਦੀ ਕਈ ਦਿਨਾਂ ਦੀ ਯਾਤਰਾ ਤੋਂ ਬਾਅਦ ਉਹਦਾ ਮਨ ਸੀ ਵੀ ਮੈਂ ਬਿਹਾਰ ਦੇ ਵਿੱਚ ਦੀ ਹੁੰਦਿਆਂ ਹੋਇਆਂ ਮੈਂ ਨੇਪਾਲ ਨੂੰ ਜਾਣਾ ਹੈ। ਦੋਨੋਂ ਪਤੀ ਪਤਨੀ ਮੋਟਰਸਾਈਕਲ ਦੇ ਉੱਪਰ ਇਸ ਵਿਸ਼ਵ ਯਾਤਰਾ ਦੇ ਦੌਰਾਨ ਉਹ ਝਾਰਖੰਡ ਪਹੁੰਚਦੇ ਨੇ। ਦੁਮਕਾ ਜ਼ਿਲ੍ਹੇ ਦੇ ਰਾਹੀਂ ਉਹਨਾਂ ਨੇ ਭਾਗਲਪੁਰ ਜਾਣਾ ਸੀ ਤੇ ਭਾਗਲਪੁਰ ਤੋਂ ਅੱਗੇ ਉਹਨਾਂ ਨੇ ਨੇਪਾਲ ਨੂੰ ਨਿਕਲ ਜਾਣਾ ਸੀ। ਦੁਮਕਾ ਤੋਂ ਉਹ ਚੱਲੇ ਤੇ ਰਸਤੇ ਦੇ ਵਿੱਚ ਹੰਸਡੀਹਾ ਇੱਕ ਜਿਹੜਾ ਹੈ ਉਹ ਨਗਰ ਪੈਂਦਾ, ਸ਼ਹਿਰ ਪੈਂਦਾ ਛੋਟਾ ਜਿਹਾ, ਉੱਥੇ ਉਹਨਾਂ ਨੂੰ ਰਾਤ ਪੈ ਜਾਂਦੀ ਹੈ। ਤੁਸੀਂ ਜਾਣਦੇ ਹੋਵੋਗੇ, ਜਿਹੜੇ ਟਰੈਵਲ ਹੁੰਦੇ, ਯਾਤਰਾ ਕਰਨ ਵਾਲੇ ਹੁੰਦੇ ਨੇ ਅੱਜ ਕੱਲ੍ਹ, ਉਹ ਆਪਣੇ ਨਾਲ ਸਾਰਾ ਬੰਦੋਬਸਤ, ਟੈਂਟ ਵੀ ਰੱਖਦੇ ਨੇ, ਖਾਣ ਪੀਣ ਦਾ ਸਮਾਨ ਵੀ ਨਾਲ ਰੱਖਦੇ ਨੇ, ਕਿਉਂਕਿ ਇਦਾਂ ਦੀਆਂ ਯਾਤਰਾਵਾਂ ਕਰਨ ਵਾਲੇ ਜਿਹੜੇ ਹੁੰਦੇ ਨੇ, ਉਹਨਾਂ ਨੂੰ ਕਿਤੇ ਵੀ ਰਾਤ ਪੈ ਜਾਂਦੀ ਹੈ ਤੇ ਉਹ ਹਰ ਥਾਂ ਦੇ ਉੱਤੇ ਟੈਂਟ ਲਾ ਕੇ ਰਾਤ ਗੁਜ਼ਾਰ ਕੇ ਅੱਗੇ ਚਾਲੇ ਪਾ ਦਿੰਦੇ ਹੁੰਦੇ ਨੇ। ਇਸੇ ਤਰ੍ਹਾਂ ਦੇ ਨਾਲ ਉਹਨਾਂ ਨੂੰ ਹੰਸਡੀਹਾ ਦੇ ਕਿਸੇ ਹੋਟਲ ਦੇ ਵਿੱਚ ਥਾਂ ਨਾ ਮਿਲੀ। ਥੋੜ੍ਹਾ ਜਿਹਾ ਬਾਜ਼ਾਰ ਤੋਂ ਬਾਹਰ-ਬਾਹਰ ਉਹਨਾਂ ਨੇ ਇੱਕ ਜਗ੍ਹਾ ਦੇਖੀ, ਖੁੱਲ੍ਹੀ ਜਗ੍ਹਾ ਸੀ, ਰੋਡ ਤੋਂ ਪਾਸੇ ਸੀ। ਉੱਥੇ ਉਹਨਾਂ ਆਪਣਾ ਪਤੀ ਪਤਨੀ ਟੈਂਟ ਲਾ ਲੈਂਦੇ ਆ ਔਰ ਟੈਂਟ ਦੇ ਵਿੱਚ ਜਿਹੜਾ ਹੈ ਉਹ ਖਾਣਾ ਪਾਣੀ ਆਪਣਾ ਖਾਂਦੇ ਆ ਤੇ ਰਾਤ ਨੂੰ ਸੌਣ ਦੇ ਲਈ ਚਲੇ ਜਾਂਦੇ ਆ। ਇਸੇ ਦੌਰਾਨ ਬਾਜ਼ਾਰ ਦੇ ਵਿੱਚੋਂ ਉਹਨਾਂ ਬਾਜ਼ਾਰ ਵਿੱਚ ਲੰਘਦਿਆਂ ਜਾਂ ਬਾਜ਼ਾਰ ਵਿੱਚ ਇੱਧਰ ਉੱਧਰ ਯਾਤਰਾ ਕਰਦਿਆਂ ਪੰਜ ਸੱਤ ਬੰਦਿਆਂ ਦੀ ਨਿਗਾਹ ਉਹਨਾਂ ਉੱਪਰ ਪੈ ਜਾਂਦੀ ਹੈ। ਉਹਨਾਂ ਦੇ ਮੋਟਰ ਬਾਈਕ ਦੇਖ ਕੇ, ਉਹਨਾਂ ਕੋਲੇ ਸਮਾਨ ਦੇਖ ਕੇ, ਉਹਨਾਂ ਦੇ ਚਿਹਰਿਆਂ ਨੂੰ ਦੇਖ ਕੇ ਪਤਾ ਲੱਗ ਜਾਂਦਾ ਹੈ ਇਹ ਬਾਹਰੋਂ ਲੱਗਦੇ ਨੇ। ਰਾਤ ਦੀ ਉਡੀਕ ਹੋਣ ਲੱਗ ਪੈਂਦੀ ਹੈ ਔਰ ਅੱਧੀ ਰਾਤ ਨੂੰ ਸੱਤ ਬੰਦੇ, ਜਿੱਥੇ ਉਹ ਦੋਨੇ ਫਰਨੰਡਾ ਤੇ ਉਹਦਾ ਪਤੀ ਵਿਸੈਂਟ ਟੈਂਟ ਦੇ ਵਿੱਚ ਅੱਧੀ ਰਾਤ ਨੂੰ ਪਏ ਸਨ, ਅਚਾਨਕ ਉਹਨਾਂ ਦੇ ਟੈਂਟ ਦੇ ਵਿੱਚ ਸੱਤ ਬੰਦੇ ਚਲੇ ਜਾਂਦੇ ਆ। ਪਤੀ ਦੇ ਗਲ ਦੇ ਉੱਪਰ, ਗਰਦਨ ਦੇ ਉੱਪਰ ਚਾਕੂ ਰੱਖਿਆ ਜਾਂਦਾ ਹੈ ਔਰ ਪਤੀ ਪਤਨੀ ਦੀ ਕੁੱਟਮਾਰ ਸ਼ੁਰੂ ਕੀਤੀ ਜਾਂਦੀ ਹੈ। ਹੈਲਮਟ ਸਿਰ 'ਚ ਮਾਰੇ ਜਾਂਦੇ ਨੇ, ਉਹਨਾਂ ਦੇ ਸਿਰ ਨੇ ਜਿਹੜੇ ਉਹ ਪੱਥਰ ਉੱਤੇ ਮਾਰੇ ਜਾਂਦੇ ਨੇ, ਉਹਨਾਂ ਦੇ ਸਰੀਰ ਦੇ ਉੱਤੇ ਵਾਰ ਕੀਤੇ ਜਾਂਦੇ ਨੇ ਔਰ ਪਤੀ ਨੂੰ ਬੰਨ੍ਹ ਦਿੱਤਾ ਜਾਂਦਾ ਹੈ, ਉਹਦੇ ਗਰਦਨ ਤੇ ਚਾਕੂ ਰੱਖਿਆ ਜਾਂਦਾ ਹੈ ਔਰ ਉਹਦੀ 28 ਸਾਲ ਦੀ ਪਤਨੀ ਦੇ ਨਾਲ ਸਮੂਹਕ ਬਲਾਤਕਾਰ ਕੀਤਾ ਜਾਂਦਾ, ਗੈਂਗ ਰੇਪ ਕੀਤਾ ਜਾਂਦਾ ਹੈ।
ਉਹ ਪਤੀ ਦੇਖਦਾ ਰਹਿੰਦਾ, ਉਹਦੀਆਂ ਅੱਖਾਂ ਦੇ ਸਾਹਮਣੇ ਉਹਦੀ ਪਤਨੀ ਨੂੰ ਨੋਚਿਆ ਜਾ ਰਿਹਾ ਸੀ। ਉਸ ਦੇਸ਼ ਦੀ ਉਸ ਧਰਤੀ ਦੇ ਉੱਤੇ, ਜਿਸ ਦੇਸ਼ ਨੂੰ ਗੁਰੂਆਂ, ਪੀਰਾਂ, ਪੈਗੰਬਰਾਂ ਦੀ, ਦੇਵਤਿਆਂ ਦੀ ਧਰਤੀ ਕਿਹਾ ਜਾਂਦਾ ਹੈ, ਜਿਸ ਨੂੰ ਦੇਵਲੋਕ ਕਿਹਾ ਜਾਂਦਾ ਹੈ, ਉਸ ਧਰਤੀ ਉੱਤੇ ਇਦਾਂ ਦੇ ਸੱਤ ਸ਼ੈਤਾਨ ਕਿਵੇਂ ਪਹੁੰਚ ਗਏ? ਲਗਭਗ 2 ਘੰਟੇ ਲਗਾਤਾਰ ਉਸ 28 ਸਾਲ ਦੀ ਨੌਜਵਾਨ ਲੜਕੀ ਦੇ ਨਾਲ ਗੈਂਗਰੇਪ ਕੀਤਾ ਜਾਂਦਾ ਹੈ। ਉਸ ਦਾ ਪਤੀ ਹੈ ਜਿਹੜਾ, ਉਸ ਦੇ ਸਿਰ ਵਿੱਚ ਸੱਟਾਂ ਮਾਰੀਆਂ ਜਾਂਦੀਆਂ ਨੇ, ਉਹਦੇ ਮੂੰਹ ਦੇ ਉੱਤੇ ਪੱਥਰ ਮਾਰੇ ਜਾਂਦੇ ਨੇ, ਲੜਕੀ ਦੇ ਵੀ ਸਿਰ ਵਿੱਚ ਹੈਲਮਟ ਮਾਰਿਆ ਜਾਂਦਾ ਹੈ ਔਰ ਜ਼ਖਮੀ ਕੀਤਾ ਜਾਂਦਾ ਹੈ। ਉਹ ਬੱਚੀ ਚੀਖਦੀ ਹੈ, ਚਿੱਲਾਉਂਦੀ ਹੈ, ਪਰ ਇਹ ਸਭ ਕੁਝ ਕਈ ਘੰਟੇ ਹੁੰਦਾ ਰਿਹਾ। ਉਸ ਤੋਂ ਬਾਅਦ ਉਹ ਉਹਨਾਂ ਨੂੰ ਉਸੇ ਜ਼ਖਮੀ ਹਾਲਤ ਵਿੱਚ ਛੱਡ ਕੇ ਉਹ ਸੱਤ ਸ਼ੈਤਾਨ ਉੱਥੋਂ ਚਲੇ ਜਾਂਦੇ ਨੇ। ਕਈ ਦਿਨ ਤੱਕ ਕੋਈ ਖਬਰਸਾਰ ਉਹਨਾਂ ਦੀ ਨਹੀਂ ਲੈਂਦਾ। ਅਖੀਰ ਨੂੰ ਉਹ ਜਿਹੜਾ ਹੰਸਡੀਹਾ ਹੈ, ਉੱਥੋਂ ਦੇ ਥਾਣੇ 'ਚ ਪਹੁੰਚਦੇ ਨੇ। ਥਾਣੇ 'ਚ ਪਹੁੰਚ ਕੇ ਉਹ ਆਪਣੀ ਹਾਲਤ ਨੂੰ ਖੁਦ ਬਿਆਨ ਕਰਦੇ ਨੇ। ਉੱਥੋਂ ਦੇ ਥਾਣੇ ਦੇ ਵੱਲੋਂ ਰਿਪੋਰਟ ਦਰਜ ਕੀਤੀ ਜਾਂਦੀ ਹੈ, ਪਰ ਆਸੇ-ਪਾਸੇ ਕਿਸੇ ਨੂੰ ਕੋਈ ਪਤਾ ਨਹੀਂ ਲੱਗਦਾ। ਅਖੀਰ ਦੇ ਵਿੱਚ ਇਹ ਦੋਨੋਂ ਪਤੀ ਪਤਨੀ ਵਿਸੈਂਟ ਤੇ ਫਰਨੰਡਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ, ਇੰਸਟਾਗ੍ਰਾਮ ਦੇ ਉੱਪਰ ਦੁਨੀਆ ਭਰ ਦੇ ਲੋਕਾਂ ਨੂੰ ਆਪਣਾ ਦੁੱਖ ਸੁਣਾਇਆ। ਪਰ ਇਹ ਜਿਹੜਾ ਭਾਰਤੀ ਮੀਡੀਆ ਹੈ, ਇਹਦੇ ਕੰਨਾਂ ਤੱਕ ਇਹ ਆਵਾਜ਼ ਨਹੀਂ ਪਹੁੰਚੀ। ਕਿਉਂ? ਕਿਉਂਕਿ ਉਸ ਬੱਚੀ ਦੀਆਂ ਚੀਖਾਂ ਦੇ ਨਾਲੋਂ ਅੰਬਾਨੀ ਦੇ ਪੁੱਤਰ ਦੇ ਵਿਆਹ ਦੇ ਢੋਲ ਢਮੱਕੇ ਜ਼ਿਆਦਾ ਕੀਮਤੀ ਲੱਗਦੇ ਸਨ ਸਾਡੇ ਭਾਰਤੀ ਮੀਡੀਆ ਨੂੰ। ਅੰਬਾਨੀ ਦੇ ਪੁੱਤਰ ਦੇ ਵਿਆਹ ਵਿੱਚ ਸਾਰਾ ਮੀਡੀਆ ਸੀ, ਪਰ ਉਸ ਨੌਜਵਾਨ ਬੱਚੀ ਦੀਆਂ ਚੀਖਾਂ ਦੀ ਆਵਾਜ਼ ਕਿਸੇ ਸੋਸ਼ਲ ਮੀਡੀਆ, ਕਿਸੇ ਵੱਡੇ ਪੱਤਰਕਾਰ ਨੂੰ ਸੁਣਾਈ ਨਹੀਂ ਦਿੱਤੀ। ਕਿਵੇਂ ਉਹ ਬੱਚੀ ਜਿਹੜੀ ਹੈ, ਉਹਦੇ ਸਿਰ ਵਿੱਚ ਵੀ ਸੱਟਾਂ ਨੇ, ਉਹਦੇ ਮੂੰਹ ਉੱਤੇ ਵੀ ਸੱਟਾਂ ਨੇ, ਉਹਦਾ ਘਰ ਵਾਲਾ ਜਿਹੜਾ ਹੈ ਵਿਸੈਂਟ ਹੈ, ਉਹ ਵੀ ਕਿਵੇਂ ਉਹਦੇ ਮੂੰਹ ਦੇ ਉੱਤੇ ਸੱਟਾਂ ਨੇ, ਸਿਰ ਉੱਤੇ ਸੱਟਾਂ ਨੇ, ਔਰ ਰੋ ਰੋ ਕੇ ਉਹ ਦੋਨੋਂ ਆਪਣਾ ਦੁੱਖ ਜ਼ਾਹਰ ਕਰ ਰਹੇ ਨੇ ਔਰ ਸਪਸ਼ਟ ਕਹਿ ਰਹੇ ਨੇ ਕਿ ਇਹ ਸਭ ਕੁਝ ਸਾਡੇ ਨਾਲ ਇੰਡੀਆ ਦੇ ਵਿੱਚ ਹੋਇਆ, ਭਾਰਤ ਦੇ ਵਿੱਚ ਹੋਇਆ। ਅਸੀਂ ਤੇ ਵਿਸ਼ਵ ਗੁਰੂ ਬਣਨ ਦੀਆਂ ਗੱਲਾਂ ਕਰਦੇ ਹਾਂ, ਪਰ ਕੀ ਇਦਾਂ ਅਸੀਂ ਵਿਸ਼ਵ ਗੁਰੂ ਬਣਾਂਗੇ? ਇੱਕ ਬਾਹਰੋਂ ਆਏ ਹੋਏ ਵਿਦੇਸ਼ੀ ਯਾਤਰੀ ਦੀ ਇੱਜ਼ਤ ਸੁਰੱਖਿਅਤ ਨਹੀਂ ਹੈ ਇੱਥੇ। ਕਿਵੇਂ ਨੋਚਿਆ ਜਾਂਦਾ ਹੈ ਲੋਕਾਂ ਦੇ ਵੱਲੋਂ। ਔਰ ਉਸ ਨਾਲ ਜਿੱਥੇ ਇਹ ਸ਼ੈਤਾਨ ਲੋਕ ਇਹਨਾਂ ਦਾ ਕਰਮ ਕਰਦੇ ਨੇ, ਉੱਥੇ ਜਿਹੜਾ ਮੀਡੀਆ ਹੈ, ਜ਼ਿੰਮੇਵਾਰ ਲੋਕ ਨੇ, ਉਹ ਆਵਾਜ਼ ਤੱਕ ਨਹੀਂ ਉਠਾਉਂਦੇ। ਅਸੀਂ ਇਸ ਦੇਸ਼ ਨੂੰ ਕਿੱਦਾਂ ਦਾ ਬਣਾਉਣਾ ਚਾਹੁੰਦੇ ਹਾਂ?
ਇੱਥੋਂ ਦੀਆਂ ਸਰਕਾਰਾਂ, ਇੱਥੋਂ ਦਾ ਪ੍ਰਸ਼ਾਸਨ ਕਿੱਦਾਂ ਦਾ ਦੇਸ਼ ਜਿਹੜਾ ਹੈ ਇਸ ਧਰਤੀ ਨੂੰ ਬਣਾਉਣਾ ਚਾਹੁੰਦਾ ਹੈ? ਸੋਚਣ ਵਾਲੀ ਗੱਲ ਹੈ ਕਿ ਇੱਕ ਨੌਜਵਾਨ ਬੱਚੀ ਆਪਣੇ ਪਤੀ ਨਾਲ ਘੁੰਮਣ ਆਉਂਦੀ ਹੈ, ਉਹਦੇ ਨਾਲ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਨੇ। ਔਰ ਇਹ ਪਹਿਲੀ ਘਟਨਾ ਨਹੀਂ ਹੈ ਕੋਈ, ਇਸ ਤੋਂ ਪਹਿਲਾਂ ਵੀ ਸੈਂਕੜੇ ਵਾਰ ਐਸਾ ਹੋਇਆ ਜਦੋਂ ਇੱਥੇ ਵਿਦੇਸ਼ੀ ਸੈਲਾਨੀ ਆਉਂਦੇ ਨੇ, ਉਹਨਾਂ ਦੇ ਨਾਲ ਮਾਰ ਕੁੱਟ ਦੀਆਂ ਘਟਨਾਵਾਂ ਹੁੰਦੀਆਂ ਨੇ, ਰੇਪ ਦੀਆਂ ਘਟਨਾਵਾਂ ਹੁੰਦੀਆਂ ਨੇ। ਕਈ ਵਾਰ ਤੇ ਗੱਲ ਕਤਲ ਤੱਕ ਵੀ ਪਹੁੰਚੀ ਹੈ ਕਿ ਵਿਦੇਸ਼ੋਂ ਘੁੰਮਣ ਆਏ ਲੋਕਾਂ ਦਾ ਇੱਥੇ ਕਤਲ ਵੀ ਹੋ ਜਾਂਦਾ ਹੈ। ਸੋ ਇਹ ਸਾਡੇ ਦੇਸ਼ ਦੇ ਉੱਪਰ, ਸਾਡੀਆਂ ਸਰਕਾਰਾਂ ਦੇ ਉੱਪਰ ਇੱਕ ਕਲੰਕ ਦੀ ਤਰ੍ਹਾਂ ਹੈ। ਇਸ ਕਰਕੇ ਅਸੀਂ ਸੋਚਣਾ ਹੈ ਕਿ ਅਸੀਂ ਇਸ ਦੇਸ਼ ਨੂੰ ਕਿੱਦਾਂ ਦਾ ਬਣਾਉਣਾ ਚਾਹੁੰਦੇ ਹਾਂ। ਜੇ ਸੱਚਮੁੱਚ ਇਸ ਦੇਸ਼ ਨੂੰ ਪਿਆਰ ਕਰਦੇ, ਇਸ ਧਰਤੀ ਨੂੰ ਪਿਆਰ ਕਰਦੇ ਹਾਂ, ਤੇ ਇਦਾਂ ਦੀਆਂ ਦੁਖਦਾਈ ਜਿਹੜੀਆਂ ਆਵਾਜ਼ਾਂ, ਉਹਨਾਂ ਨੂੰ ਛੁਪਾਈਏ ਨਾ। ਇਦਾਂ ਦੇ ਜਿਹੜੇ ਲੋਕ ਨੇ, ਉਹਨਾਂ ਦੀ ਆਵਾਜ਼ ਬਣ ਕੇ ਅੱਗੇ ਆਈਏ। ਹਰ ਘਰ ਤੱਕ, ਹਰ ਲੀਡਰ ਤੱਕ, ਹਰ ਨੇਤਾ ਤੱਕ ਆਵਾਜ਼ ਪਹੁੰਚਣੀ ਚਾਹੀਦੀ ਹੈ। ਉਸ ਬੱਚੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ। ਜਿਹੜੇ ਉਹ ਸ਼ੈਤਾਨ ਜਿਨ੍ਹਾਂ ਨੇ ਜਿੱਥੇ ਇੱਕ ਬੱਚੀ ਦੇ ਨਾਲ ਇਦਾਂ ਦਾ ਘਿਨਾਉਣਾ ਕਰਮ ਕੀਤਾ, ਉਹਦੀ ਜ਼ਿੰਦਗੀ ਨੂੰ ਬਰਬਾਦ ਕਰਨ ਦਾ ਯਤਨ ਕੀਤਾ, ਜਿਸ ਨੇ ਦੇਸ਼ ਦੇ ਉੱਪਰ ਇੱਕ ਕਲੰਕ ਲਾਉਣ ਦਾ ਯਤਨ ਕੀਤਾ ਜਿਨ੍ਹਾਂ ਲੋਕਾਂ ਨੇ, ਉਹਨਾਂ ਨੂੰ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ। ਇਹ ਸਜ਼ਾਵਾਂ ਤਾਂ ਮਿਲਣਗੀਆਂ ਜੇ ਆਮ ਲੋਕੀ ਇਹਦੇ ਉੱਪਰ ਉੱਠਣਗੇ, ਸਰਕਾਰ ਨੂੰ ਸਵਾਲ ਕਰਨਗੇ, ਪੱਤਰਕਾਰਾਂ ਨੂੰ, ਮੀਡੀਆ ਨੂੰ ਸਵਾਲ ਕੀਤਾ ਜਾਏਗਾ ਵੀ ਤੁਹਾਡੀ ਕੀ ਮਜਬੂਰੀ ਹੈ, ਤੁਸੀਂ ਇਦਾਂ ਦੀ ਆਵਾਜ਼ ਕਿਉਂ ਨਹੀਂ ਉਠਾ ਰਹੇ? ਇਸੇ ਉਮੀਦ ਦੇ ਨਾਲ ਕਿ ਤੁਸੀਂ ਉਸ ਵਿਦੇਸ਼ੀ ਆਈ ਹੋਈ ਬੱਚੀ ਫਰਨਾਂਡਾ ਦੀ ਆਵਾਜ਼ ਬਣੋਗੇ, ਤੁਸੀਂ ਉਹਦੇ ਦੁੱਖ ਨੂੰ ਮਹਿਸੂਸ ਕਰੋਗੇ ਔਰ ਸੱਚਮੁੱਚ ਇਸ ਦੇਸ਼ ਨੂੰ ਪਿਆਰ ਕਰਦੇ ਹੋ ਤੇ ਉਸ ਬੱਚੀ ਦੀ ਆਵਾਜ਼ ਨੂੰ ਅਸੀਂ ਘਰ ਘਰ ਪਹੁੰਚਾਈਏ, ਉਹਦੇ ਦੁੱਖ ਨੂੰ ਆਪਣਾ ਦੁੱਖ ਜਾਣੀਏ ਔਰ ਸਰਕਾਰਾਂ ਦੇ ਕੋਲੋਂ ਜਵਾਬਦੇਹੀ ਦੀ ਮੰਗ ਕਰੀਏ। ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਉਸ ਬੱਚੀ ਨੂੰ ਇਨਸਾਫ ਮਿਲ ਸਕੇ। ਧੰਨਵਾਦ।